ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਪੰਜ ਸੂਈਆਂ ਵਾ ਤੇ ਇੱਕ ਗੱਭਣ ਆ। ਬਹੁਤੇ ਵੀਰਾਂ ਡਿਮਾਂਡ ਹੁੰਦੀ ਸੂਈਆਂ ਸਵਾਈਆਂ ਗਾਵਾਂ ਦੀ, ਤੇ ਅੱਜ ਤੁਹਾਨੂੰ ਜ਼ਿਆਦਾਤਰ ਸੂਈਆਂ ਦਿਖਾਉਣੀਆਂ, ਇੱਕੋ ਗੱਭਣ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਮਾਲ ਵੇਚ ਗਿਆ ਵੀਰ ਜੀ, ਚੱਲ ਗਿਆ ਫਗਵਾੜੇ, ਚੱਲ ਗਈਆਂ ਸੀ ਤਿੰਨ ਵੱਛੀਆਂ।
ਅੱਛਾ, ਠੀਕ ਆ,
ਹਾਂਜੀ, ਤੇ ਇੱਕ ਆਪਣੇ ਇੱਥੇ ਲਾਗੇ ਚੱਲ ਗਈ। ਹਾਂਜੀ,
ਠੀਕ ਠੀਕ ਹੈ। ਤੇ ਅੱਜ ਵੀ ਰੇਟ ਜਾਇਜ਼ ਫਿਰ?
ਹਾਂ ਜਾਇਜ਼ ਵੀ ਹੈਗੇ, ਪੱਧਰੇ ਜਾਈਏ ਤਾਂ ਰੇਟ ਇੰਨੇ ਵੱਡੇ ਨਹੀਂ ਆ, ਨਿੱਕੇ ਨਿੱਕੇ ਕਰਨੇ ਅੱਜ।
ਅੱਛਾ, ਵਿਚਲਾ ਜਿਹਾ ਮੇਲ ਆ, ਨਾ ਬਹੁਤੇ ਛੋਟੇ ਤੇ ਨਾ ਬਹੁਤੇ ਵੱਡੇ।
ਹਾਂਜੀ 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 ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਫਿਰ ਸ਼ੁਰੂ, ਹੈ ਨਾ?
ਹਾਂਜੀ, ਪਤਾ ਪਤਾ
ਆ ਗੱਬਨ ਤੇ ਕਰ ਲਈ ਸ਼ੁਰੂਆਤ।
ਹਾਂਜੀ, ਗੱਬਨ ਤੋਂ।
ਜਰਸੀ ਹੈ, ਕਾਫੀ ਖੂਬਸੂਰਤ ਦੀ ਜਰਸੀ ਆ ਜਿਹੜੀ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਇਹ ਵੀਰ ਜੀ ਨਾ ਆਪਣਾ ਪਿੰਡ ਇੱਥੇ ਵੀ ਲਾਵਾ ਲਾਗੇ ਪਿੰਡ ਆਪਣੇ, ਤੇ ਉਹ ਵੀਰ ਚਲ ਗਿਆ ਕੈਨੇਡਾ ਹੁਣ, ਉਹਨੇ ਪਿਛਲੀ ਵਾਰੀ ਜੋੜਾ ਹੀ ਲਿਆਂਦਾ ਸੀ ਇਥੋਂ ਜੀਰਿਓ।
ਹਾਂਜੀ ਹਾਂਜੀ, ਠੀਕ ਹੈ। ਅੱਛਾ
ਹਾਂਜੀ, ਤੇ ਫਿਰ ਟੁੱਕੀਆਂ ਦੋਵੇਂ ਵੱਛੀਆਂ ਤੇ ਇੱਕ ਉਹਨਾਂ ਦੇ ਡੈਡੀ ਨੇ ਫਿਰ ਵੇਚ ਲਈ ਤੇ ਇੱਕ ਰੱਖ ਲਈ ਆ। ਇਹਨੇ ਪਹਿਲੇ ਸੂਏ ਵੀਰ ਜੀ ਗਰੰਟੀ ਨਾਲ ਸੋਲਾਂ ਕਿਲੋ ਦੁੱਧ ਕੱਢਿਆ ਵਾ।
ਅੱਛਾ ਅੱਛਾ
ਇਹਦੇ ਚੌਵੀ ਤਰੀਕ ਦਿਨ ਪੂਰੇ ਹੋਣੇ ਆ ਜੀ।
ਅੱਛਾ।
ਹਾਂਜੀ,
ਤੇ ਐਤਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੇਖੋ ਕੀ ਕਰਦੀ ਹੁਣ ਗਾਂ, ਹੁਣ ਮੌਸਮ ਨਾਲ ਹੀ ਚੰਗਾ, ਹੁਣ ਪਿਛਲੇ ਗਰਮੀਆਂ 'ਚ ਹੀ ਉਦੋਂ।
ਆ ਮੌਸਮ ਹੁਣ ਤੇ ਮੌਸਮ ਦੁੱਧ ਵਾਲਾ ਵਾ ਜਿਹੜਾ ਸਾਰਾ।
ਹਾਂਜੀ ਹਾਂਜੀ ਹਾਂਜੀ, ਆਪਣੀ ਪੰਜਾਬ ਵਾਲੀ ਹੈ ਜਰਸੀ।
ਆ ਚਿਹਰਾ ਵੀ ਇਹਦਾ ਦੇਖ ਸਕਦੇ ਜੇ, ਸੋਹਣੀ ਜਰਸੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਲਓ ਜੀ, ਆਹ ਬਰੀਡ ਕੁਆਲਿਟੀ ਬਹੁਤ ਜ਼ਿਆਦਾ ਹੈ। ਹਾਂਜੀ, ਬਣੂ ਬਣੂਗੀ ਬਹੁਤ ਜ਼ਿਆਦਾ ਵੀਰ ਜੀ ਵੱਛੀ।
ਠੀਕ ਜੀ,
ਹਾਂਜੀ, ਭਾਈ ਬੱਦ ਬਾਈ ਚੌਵੀ ਦਿਨ ਪੂਰੇ ਦਿਨ ਪੂਰੇ ਹੋਣੇ ਜਾ ਕੇ ਇਹਦੇ ਜੀ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ
ਕਿੰਨਾ ਕਰਦੀ?
ਜਾਇਜ਼ ਜਿਹਾ ਕਰੀਏ ਫਿਰ।
ਪੰਜਾਹ ਹੀ ਦੇ ਦਈਏ।
ਨਹੀਂ, ਪੰਜਾਹ ਦੀ ਨਾ ਦਈਏ, ਕਰੀਏ ਕੋਈ ਮਾਨਤਾ ਨਾ।
ਕਿੰਨੇ ਦੀ ਦੱਸ ਦਿਓ ਤੁਸੀਂ?
ਸੰਤਾਲੀ ਦੇ ਦਈਏ।
ਪੰਤਾਲੀ ਦੇ ਵਿੱਚ ਹਾਂ ਨਾ ਵੱਛੀ ਦੇ ਦਾਂ।
ਅੱਛਾ, ਪੰਤਾਲੀ ਦੀ ਦੇ ਦਿਓ।
ਹਾਂਜੀ, ਬਾਕੀ ਚੌਵੀ ਦਿਨ ਦਿਨ ਪੂਰੇ ਨੇ, ਵੱਛੀ ਚੰਗੀ ਬਣਦੀ ਥੱਲੇ, ਮੈਂ ਵੇਖੀ ਹੈ ਪਿਛਲੇ ਇਹਨਾਂ ਕੋ।
ਠੀਕ ਆ, ਅਜੇ ਤਿਆਰ ਹੋਣੀ ਆ ਕਿ ਪੂਰੀ ਜਿਹੜੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਕਿੱਲੇ ਤੇ ਬੱਜੀ ਵੀ ਫੱਬਦੀ ਆ। ਸੋਹਣੀ ਜਰਸੀ, ਸਾਫ ਸੁਥਰੀ ਜੀ ਆ ਜਿੰਨੀ ਵੀ ਆ।
ਹਾਂਜੀ, ਦੁੱਧ ਵੀਹ ਕਿਲੋ ਵੀ ਭਾਵੇਂ ਪਾ ਦੇ, ਕੋਈ ਸੇਵਾ ਸੁਵਾ ਕੀਤੀ ਚੰਗੀ ਵੱਛੀ ਦੇ ਨਾਲ।
ਤੇ ਹੁਣ ਤੇ ਹੁਣ ਗਾੜੀ ਸੂਈਆਂ ਆ ਗਈਆਂ ਸਾਰੀਆਂ।
ਹਾਂਜੀ,
ਆ ਬੱਚਾ ਮਗਰ ਵੱਛੀ ਆ, ਤਾਜ਼ਾ ਹੀ ਬੱਚਾ, ਨਾੜੋ ਜਿਹੜਾ ਬੱਚੇ ਦਾ ਨਾਲ ਹੀ ਆ ਤੇ ਚੰਗੇ ਚੰਗੇ ਟੀਕੇ ਦੀ ਵੱਛੀ ਆ।
ਇਹ ਵੀ ਜੀ ਵੱਛੀ ਜੋ ਮਗਰ ਇਹਦੇ ਚੌਥਾ ਦਿਨ ਸੂਈ ਨੂੰ ਜੋ, ਵੱਛੀ ਬਹੁਤ ਟੌਪ ਦੀ ਮਗਰ ਵੇਖੋ, ਸੈਕਸੀ ਮਦੀ ਵੱਛੀ ਆ ਮਗਰ। ਹਾਂਜੀ
ਤੇ ਆ ਥਣ ਵੀ ਇਹਦੇ ਦੇਖ ਸਕਦੇ ਚੰਗੇ ਗੈਪ ਤੇ, ਬਾਕੀ ਮਿਲਕ ਵੀ ਚੰਗੀ ਲੱਗੀ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ ਗਾਂ?
ਵੀਰ ਜੀ, ਆ ਚੌਥਾ ਦਿਨ ਸੂਈ ਨੂੰ ਇਸ ਵੇਲੇ ਲੀਟਰ ਮਾਰਵਾ ਜਿਹੜਾ ਤੇਰਾਂ ਲੀਟਰ ਬੋਲਾ ਹੋਏਗਾ।
ਹਾਂਜੀ, ਤਿਆਰ।
ਵੱਛੀ ਦੁੱਧ ਸਤਾਰਾਂ ਵੀ, ਅਠਾਰਾਂ ਤੇ ਵੀਹ ਵੀ ਦੇ ਸਕਦੀ ਹੈ ਚੰਗੀ ਸੇਵਾ ਨਾਲ।
ਅੱਛਾ,
ਬਾਕੀ ਬਰੀਡ ਕੁਆਲਿਟੀ ਬਹੁਤ ਜ਼ਿਆਦਾ।
ਤੋਰੀਏ ਫਿਰ।
ਲਓ ਜੀ,
ਬਾਕੀ ਇਹ ਆ ਵੀ ਖੜੇ ਕੋਈ ਵੱਛੀ ਵੀ ਸਾਂਭਣ ਵਾਲਾ ਜਿਹੜਾ, ਵੱਛੀ ਮਗਰ ਤਿਆਰ ਕਰਨ ਵਾਲੀ ਆ ਜਿਹੜੀ।
ਵੱਛੀ ਬਹੁਤ ਟੌਪ ਦੀ ਮਗਰ, ਉਹਨੇ ਦੀ ਵੱਛੀ ਆ ਮਗਰ,
ਤੇ ਬਾਕੀ ਚਲੋ ਵੈੜ ਆਪ ਵੀ ਸੋਹਣੀ ਆ। ਅਠਾਰਾਂ ਵੀਹ ਤੱਕ ਜਿਹੜਾ ਦੁੱਧ ਕਹਿੰਦੇ ਕਿ ਇਹ ਚਵਾ ਸਕਦੀ ਹੈ।
ਬਾਕੀ ਬਰੀਡ ਬਾਲ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਲੈ ਜਾ। ਤੇ ਇਹਦਾ ਫਿਰ ਮੁੱਲ
ਮੁੱਲ ਵੇਲੇ ਪਚਵੰਜਾ ਦੇ ਦਈਏ ਜੀ,
ਕਰ ਦਈਏ ਛੋਟ ਛਾੜ ਵਿੱਚ ਇੱਕੋ ਗੱਲ, ਪੂਰੀ ਜੱਸ ਨੂੰ ਪੂਰੇ ਪੰਜਾਹ ਦੀ।
ਕਿੰਨੇ ਦੀ ਕਰੀ? ਇੱਕੋ ਹੀ ਗੱਲ। ਹਾਂਜੀ, ਪੰਤਾਲੀ ਹਜ਼ਾਰ ਦੀ ਹਾਂ ਨਾ ਹੀ ਵੀਰ ਜੀ।
ਅੱਛਾ,
ਕੋਈ ਦਏ ਕਹਣਾ ਵੱਛੀ ਵੀਹ ਕਿਲੋ ਦੀ, ਕੋਈ ਯਾਦ ਕੁਆਲਿਟੀ ਕਿੰਨੀ ਹੈ ਵੱਛੀ ਦੀ।
ਠੀਕ ਆ।
ਬੱਚਾ ਹੀ ਪਾਲ ਛੜੇ ਬੜਾ ਮਗਰ ਆ, ਸੈਕਸੀ ਮਦਾ ਬੱਚਾ ਮਗਰ।
ਹਾਂਜੀ ਹਾਂਜੀ, ਇਹ ਆ ਕਿ ਭਾਵੇਂ ਪੰਤਾਲੀ ਦੀ ਕੋਈ ਆ ਲੈ ਜੇ ਤੇ ਭਾਵੇਂ ਕੋਈ ਜਰਸੀ ਲੈ ਜੇ।
ਹਾਂਜੀ,
ਤੇ ਹੁਣ ਇੱਕ ਹੋਰ ਸੂਈ ਸਵਾਈ ਆ, ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤਾਂ। ਇਹਦੇ ਮਗਰ ਵੱਛਾ ਜੀ
ਵੱਛਾ ਦੇ ਵਿੱਚ ਹਫਤੇ ਦੀ ਸੂਈ, ਹਫਤਾ ਲਾ ਲਓ, ਦਸ ਦਿਨ ਲਾ ਲਓ।
ਆ। ਚਲੋ ਬਾਕੀ ਕੋਈ ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ ਆ, ਪ੍ਰੋਪਰ ਕਈ ਵਾਰੀ ਪਤਾ ਨਹੀਂ ਲੱਗਦਾ।
ਬਾਕੀ ਚੋਣ ਚਾਨ ਓਕੇ ਆ ਕੋਈ। ਹਾਂਜੀ,
ਤੇ ਦੁੱਧ ਕਿੰਨਾ?
ਇਸ ਲਈ ਦੁੱਧ ਵੀਰ ਜੀ ਗਿਆਰਾਂ ਲੀਟਰ ਜਿਹਾ ਵੇਲੇ ਦੁੱਧ ਪੰਦਰਾਂ ਕਿਲੋ ਦੇ ਦੇਗੀ ਗਾਂ।
ਠੀਕ ਹੈ ਜੀ, ਚਲੋ ਤੋਰੋ ਹਾਂ ਫਿਰ।
ਹਾਂਜੀ,
ਪੰਦਰਾਂ ਕੁ ਲੀਟਰ ਤੱਕ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਦਊਗੀ। ਬਾਕੀ ਹਵਾਨੇ ਦੀ ਧਾਕੇ ਦੀ ਗਾਂ ਨੂੰ ਜ਼ਿਆਦੀ ਹੈ।
ਬਾਕੀ ਚੋਣ ਚਾਨ ਬਹੁਤ ਟੌਪ ਦੀ ਵੀਰ ਜੀ ਲੱਗੀ।
ਠੀਕ ਹੈ ਜੀ,
ਹਾਂਜੀ, ਬਾਕੀ ਦੁੱਧ ਦੇ ਦੇਗੀ ਪੰਦਰਾਂ ਕਿਲੋ ਤਾਂ, ਪੰਦਰਾਂ ਕਿਲੋ ਤਾਂ ਨਹੀਂ ਮਰਦੀ ਗਾਂ।
ਠੀਕ ਹੈ।
ਹਾਂਜੀ, ਇੱਧਰ ਵੇਖੋ ਥਾਂ ਥੂੰ
ਤੇ ਇਹਦਾ ਫਿਰ ਮੁੱਲ
ਕਿੰਨੇ ਦੇ ਜੀ ਦੱਸ ਦਿਓ।
ਜਾਇਜ਼ ਹੀ ਕਰੀਏ ਵੀ।
ਪੰਤਾਲੀ ਦੇ ਦੀ,
ਨਹੀਂ, ਇਹ ਪੰਤਾਲੀ ਦੀ ਨਹੀਂ ਜਾਣੀ, ਇਹ ਘੱਟ ਜਾਣੀ ਜੇ, ਇਹ ਚਾਲੀ ਦੇ ਲਾਗੇ ਬੰਨੇ ਜਾਣੀ ਜੇ।
ਕਿੰਨੇ ਦੇਣੀ ਦੱਸ ਦਿਓ। ਪੈਂਤੀ ਹਜ਼ਾਰ ਦੀ ਵੀ ਜੀ ਹਾਂ ਨਾ ਹੀ।
ਅੱਛਾ, ਪੈਂਤੀ ਦੀ ਦੇ ਦੋਗੇ।
ਵੇਖ ਲਓ ਵੱਛੀ ਦੇ ਵੱਡੀ ਵੱਛੀ ਆ। ਹਾਂਜੀ, ਵੇਖ ਲਓ ਹਾਂ ਨਹੀਂ ਆ, ਵੱਡੀ ਆ ਵੱਛੀ, ਕੋਈ ਚੋਣ ਚਾਣੀ ਬਹੁਤ ਸੋਹਣੀ।
ਠੀਕ ਹੈ, ਠੀਕ ਹੈ। ਤੇ ਹੁਣ ਇੱਕ ਆ ਤਾਜੀ ਸੂਈ ਵੈੜ ਇਹ ਵੀ।
ਹਾਂਜੀ, ਇਹ ਵੱਛੀ ਹੈ ਵੀਰ ਜੀ, ਮਗਰ ਇਹਨੂੰ ਕੋਈ ਪੰਜ ਸੱਤ ਦਿਨ ਹੋ ਗਏ ਆ। ਨਾੜੂ ਤਾਂ ਰਾਤੀ ਜੋੜਾ ਆ ਤੇ ਆ ਲੈ ਗਿਆ ਜੋੜਾ ਮੈਂ, ਨਾੜੂ ਨਾਲ ਹੀ ਰਾਤ ਦੇ ਡੇਪਿਆ ਨਾੜੂ ਦਾ।
ਠੀਕ ਹੈ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ, ਸੂਆ ਇਹਦਾ ਪਹਿਲਾ ਹੀ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ।
ਹਾਂਜੀ, ਪਹਿਲਾਂ ਵੱਛੀ ਜੋ।
ਤੇ ਕਿੰਨਾ ਕੁ ਤਿਆਰ ਇਹਦੇ ਕੋਲ?
ਵੀਰ ਜੀ ਇਹ ਰਾਤੀ ਆਇਆ ਜੋੜਾ ਹੀ ਮੇਰੇ ਕੋਲ, ਇੱਕ ਥਣ ਛੱਡ ਕੇ ਤੇ ਇਹ ਥੱਲੇ ਮੈਂ ਤਿੰਨ ਸਾਢੇ ਤਿੰਨ ਕਿਲੋ ਦੁੱਧ ਚੋਇਆ ਰਾਤੀ, ਤੇ ਸਵੇਰੇ ਵੀ ਇੰਨਾ ਕੀ ਚੋਇਆ ਵਾ।
ਅੱਛਾ, ਕਿੰਨਾ ਕੁ ਦੁੱਧ ਦਈ ਜਾਊਗੀ ਇਹ?
ਦੁੱਧ ਦਸ ਗਿਆਰਾਂ ਕਿਲੋ ਦੇਈ ਜਾਏਗੀ ਆਰਾਮ ਨਾਲ।
ਠੀਕ, ਹੁਣ ਮਤਲਬ ਸੱਤ ਅੱਠ ਕਿਲੋ ਹੈਗਾ ਹੁਣ ਜਿਹੜਾ।
ਹਾਂਜੀ, ਅੱਠ ਲੀਟਰ ਹੈਗਾ ਪੱਕਾ ਹੋਣਾ ਹਲੇ ਜਿਹੜਾ।
ਤੋਰੋ ਇੱਕ ਵਾਰੀ ਇਹਨੂੰ।
ਹਾਂਜੀ,
ਤੇ ਸੂਆ ਜਿਹੜਾ ਇਹਦਾ ਪਹਿਲਾ ਹੀ ਆ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਗੋਲ ਗਾਲ ਬੜੀ
ਥਣ ਜਿਹੜਾ ਕਾਫੀ ਚੰਗਾ ਲੱਗਾ ਇਹਦੇ ਕੋਲ। ਲੈ ਜੀ।
ਬਾਈ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਤੇ ਇਹਦਾ ਫਿਰ ਮੁੱਲ
ਕਿੰਨੇ ਦੇ ਦਈਏ ਤਾਂ ਫਿਰ?
ਜਾਇਜ਼ ਹੀ ਕਰਨੀ ਆਪਾਂ ਇਹ।
ਦੇ ਦਈਏ ਛੱਤੀ ਹਜ਼ਾਰ ਦੀ।
ਛੱਤੀ ਦੀ ਕਿ ਬੱਤੀ ਦੀ?
ਹਾਂਜੀ, ਜੋ ਕਹਿ ਤਾ ਦੇ।
ਅੱਛਾ,
ਹਾਂ ਨਾ ਹੀ ਬੱਤੀ ਹਜ਼ਾਰ ਦੀ ਵੱਛੀ, ਇੱਕ ਨੰਬਰ ਦੀ ਵੱਛੀ ਆ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਬਾਕੀ ਚਲੋ ਥੋੜਾ ਬਹੁਤਾ ਮੌਕੇ ਤੇ ਮਾਣ ਹੋਰ ਕਰ ਦੋਗੇ।
ਹਾਂਜੀ, ਇਹ ਵੀ ਵੀਰ ਜੀ ਇਹਦੇ ਥੱਲੇ ਦੁੱਧ ਵੀ ਇੰਨਾ ਕੀ ਜੋ ਜੀ, ਦੁੱਧ ਇਹ ਵੀ ਬਾਰਾਂ ਲੀਟਰ ਦੇ ਦੇਗੀ ਉਹਦਾ ਵੱਛੀ।
ਅੱਛਾ, ਠੀਕ ਆ।
ਹਾਂਜੀ, ਅੱਠ ਲੀਟਰ ਹੈਗਾ ਪੱਕਾ ਥੱਲੇ ਇਹਦੇ।
ਇਹਦੇ ਕੋਲ ਵੀ ਸੱਤ ਅੱਠ ਕਿਲੋ ਜਿਹੜਾ ਹੈਗਾ।
ਬਾਕੀ ਥਣ ਥੁਣ ਬਹੁਤ ਚੰਗਾ ਇਹਦਾ ਵੀ,
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਵਾ। ਲੈ ਜਾ। ਬਾਕੀ ਥੱਲੇ ਥਣ ਹਵਾਨੇ ਦੀ ਖੁੱਲੀ ਆ,
ਬਾਕੀ ਸੀਲ ਸਾਲਾ ਕੋਈ ਗੱਲ ਨਹੀਂ।
ਕੋਈ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਣਾ ਇਹਨੇ।
ਹਾਂਜੀ,
ਤੇ ਇਹਦਾ ਮੁੱਲ
ਇਹਦਾ ਵੀ ਛੱਤੀ
ਇਹ ਵੀ ਬਰਾਬਰ ਹੀ ਕਰਦੀ ਹੈ ਫਿਰ।
ਬੱਤੀ ਹਜ਼ਾਰ ਦੀ ਵੀ ਜੀ। ਹਾਂ ਨਹੀਂ ਵੀ ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਆ ਜੇ ਜਿਹੜੀ ਇੱਕ,
ਇਹ ਵਿੱਚ ਆਪਾਂ ਛੇ ਤਰੀਕ ਵੀਡੀਓ ਪਾਈ ਸੀ ਬਸ ਗਾਂ ਇਹ ਤਿੰਨ ਤਰੀਕ ਦੀ ਸੂਈ ਆ ਇਹ, ਤੇ ਦੁੱਧ ਆਵਲੇ ਥੱਲੇ ਦੇ ਅੱਠ ਲੀਟਰ।
ਠੀਕ ਹੈ, ਪਿਛਲੀ ਵੀਡੀਓ। ਅੱਛਾ
ਇਹ ਆਪਾਂ ਨਾ ਘਲਾਈ ਸੀ ਉੱਥੇ ਜਲੰਧਰ ਘਲਾਈ ਸੀ, ਤੇ ਉਹਨਾਂ ਫਿਰ ਚੁੰਗੀ ਹਫਤਾ ਕੁ ਤੇ ਕਹਿੰਦੇ ਹਨ ਵੀਰ ਚਾਹੀਦੀ ਕੋਈ ਵੀਹ ਕੁ ਲੀਟਰ, ਅਠਾਰਾਂ ਵੀਹ ਕਿਲੋ ਵਾਲੀ, ਤੇ ਉਹਨਾਂ ਨੂੰ ਫਿਰ ਉਹ ਘਲਾ ਕੇ ਵੀਹ ਲੀਟਰ ਦੀ ਫਿਰ ਵਾਪਸ ਮੰਗਾ ਲਈ ਉਹਨਾਂ ਕੋਲ।
ਅੱਛਾ, ਹਾਂਜੀ, ਅੱਛਾ ਅੱਛਾ।
ਹਾਂਜੀ, ਬਾਕੀ ਚੋਣ ਚਾਣ ਬਹੁਤ ਟੌਪ ਦੀ, ਉਹ ਥਣ ਕਿੰਨੇ ਟੌਪ ਦਾ ਲੱਗਾ ਵਾ।
ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਅੱਠ ਲੀਟਰ ਜਾ ਹੋਈ।
ਹੁਣ ਅੱਠ ਕਿਲੋ।
ਹਾਂਜੀ ਹਾਂਜੀ, ਕੋਈ ਡੇਢ ਕੁ ਮਹੀਨਾ ਹੋਈ ਗਿਆ ਸੂਈ ਨੂੰ ਫਿਰ।
ਤੋਰੋ। ਹਾਂ, ਠੀਕ ਆ।
ਹਾਂਜੀ
ਪਿਛਲੇ ਮਹੀਨੇ ਦੀ ਤਿੰਨ ਤਰੀਕ ਦੀ ਜਿਹੜੀ ਕਹਿੰਦੇ ਕਿ ਸੂਈ ਹੈ। ਹੁਣ ਅੱਠ ਕੁ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਹਾਂਜੀ, ਪੱਕਾ ਜਿਹੜਾ ਅੱਠ ਲੀਟਰ ਹੈਗਾ ਜੋ, ਕੋਈ ਭਾੜਾ ਪਾਉਣ ਦੀ ਲੋੜ ਨਹੀਂ।
ਬਾਕੀ ਘਰ ਵਰਤਣ ਲਈ ਦੁੱਧ ਇਹੋ ਜਿਹੀਆਂ ਗਾਵਾਂ ਦਾ ਚੰਗਾ ਹੁੰਦਾ ਵਾ, ਜੇ ਕਿਸੇ ਨੇ ਘਰ ਦੁੱਧ ਵਰਤਣਾ ਤੇ ਉਹਦੇ ਲਈ ਚੰਗੀ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ।
ਤੇ ਇਹਦਾ ਫਿਰ ਮੁੱਲ
ਦੇ ਲਓ ਕਿੰਨੇ ਦੇ ਦੀ ਦੱਸ ਦੋ।
ਜੇ ਅੱਜ ਹੀ ਕਰਨੀ ਹੈ ਵੀ
ਪੰਜੀ ਦੇ ਦੀ। ਉਹ ਤਾਂ ਹਜ਼ਾਰ ਘੱਟ ਚਾਲੀ ਦੀ ਘਲਾਈ ਉੱਥੋਂ।
ਤੇ ਤੇਈ ਦੀ ਦੇ ਦਈਏ।
ਵੀਹ ਹਜ਼ਾਰ ਪੂਰੇ ਦੇ ਦਾਂਗੇ ਜੀ। ਹਾਂ ਨਾ ਵੇ ਲਓ ਜਾਇਜ਼ ਤਾਜੀ ਵੱਛੀ ਆ, ਡੇਢ ਮਹੀਨਾ ਕਿੰਨਾ ਕੁ ਹੋਇਆ ਅਜੇ, ਹਜੇ ਮਲਾਈ ਵੀ ਨਹੀਂ ਲੱਥੀ।
ਅੱਛਾ, ਵੀਹ ਹਜ਼ਾਰ ਦੀ ਦੇ ਦੇ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ ਬਸ ਵੀਰ ਜੀ ਧੰਨਵਾਦ। ਵੀਰ ਮੈਂ ਸੂਈਆਂ ਵਾ, ਆਪਣੀ ਤਸੱਲੀ ਕਰਕੇ ਖੜੇ ਵੀਰ ਮੇਰਾ, ਕੋਈ ਬਾਹਰ ਲਾਮਾ ਨਾ ਕੋਈ ਦੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸਾਰੀਆਂ ਜ਼ਿਆਦਾਤਰ ਸੂਈਆਂ ਹੀ ਆ। ਆਪਣੀ ਇੱਥੇ ਆ ਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ। ਨਾ ਕੋਈ ਵੀਰ ਸਾਡੇ ਤੇ ਰਵੇ ਤੇ ਨਾ ਕੋਈ ਵੀਰ ਜੀ ਹੁਣਾਂ ਤੇ ਰਵੇ, ਆਪਣੀ ਗਰੰਟੀ ਨਾਲ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ।